ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਸਰਬਜੀਤ ਵਲੌਗ ਵਿੱਚ। ਤੇ ਜੀ ਇਸ ਮਾਰਨਿੰਗ ਟਾਈਮ ਹੈਗਾ ਜੀ, ਤੇ ਵਰਿਆਮ ਸਿੰਘ ਚਲ ਗਿਆ ਸਕੂਲ ਤੇ ਸਵੇਰ ਦੇ ਕੰਮ ਹੋ ਗਏ ਚਾਲੂ। ਤੇ ਅੱਜ ਪੱਖੇ ਬੜੇ ਗੰਦੇ ਹੋਏ ਸੀ, ਦਿਖ ਰਹੇ ਸੀਗੇ ਮੈਨੂੰ, ਤੇ ਮੈਂ ਸਾਰੇ ਰੂਮ ਦੇ ਅੱਜ ਨਾ ਪੱਖੇ ਹੀ ਸਾਫ਼ ਮੈਂ ਕਰਾਂਗੀ। ਹਾਂ, ਮੈਂ ਚੰਗੀ ਤਰ੍ਹਾਂ ਪੱਖਿਆਂ ਨੂੰ ਚੰਗੇ ਸਾਫ਼ ਕੀਤਾ, ਤੇ ਵਾਈਟ ਪੱਖੇ ਹੋਣ ਕਰਕੇ ਨਾ ਬਹੁਤ ਛੇਤੀ ਗੰਦੇ ਹੋ ਜਾਂਦੇ ਆ। ਤੇ ਚਲੋ ਇਹ ਜਦੋਂ ਦੀ ਮੈਂ ਪੌੜੀ ਲਿਆਂਦੀ, ਮੈਨੂੰ ਬਹੁਤ ਸੁੱਖ ਹੋ ਗਿਆ ਕਿ ਮੈਂ ਇਹਦੇ ਨਾਲ ਸਾਰੇ ਪੱਖੇ ਸਾਫ਼ ਕਰ ਲਏ ਸੀਗੇ। ਤੇ ਸਾਰੇ ਕੀਤੇ, ਸਾਰੇ ਦੋਵਾਂ ਰੂਮਾਂ ਦੇ ਅੱਜ ਪੱਖੇ ਸਾਫ਼ ਕੀਤੇ ਸੀ ਤੇ ਤਿੰਨ ਪੱਖੇ। ਤੇ ਇੱਧਰ ਮੈਂ ਉੱਧਰ ਫੋਟੋਆਂ ਵਗੈਰਾ ਸਾਫ਼ ਕਰਕੇ, ਇੱਧਰ ਮੈਂ ਬੈੱਡ ਸ਼ੀਟ 'ਤੇ ਪਹਿਲਾਂ ਹੀ ਵਿਛਾ ਦਿੱਤੀ ਸੀ, ਪਰ ਵਰਿਆਮ ਜਿਹੜਾ ਉਹ ਸਕੂਲ ਜਾਣ ਤੋਂ ਪਹਿਲਾਂ ਥੋੜ੍ਹਾ ਖਲਾਰਾ ਪਾ ਦਿੰਦਾ, ਤੇ ਇਸ ਕਰਕੇ ਤੇ ਫਿਰ ਮੈਂ ਇਹਨਾਂ ਨੂੰ ਸੈੱਟ ਕਰਕੇ ਮੈਂ ਰੱਖ ਰਹੀ ਸੀ। ਤੇ ਇੱਧਰ ਮੈਂ ਬੈੱਡ ਸ਼ੀਟ ਵਗੈਰਾ ਦਾ ਸਮਾਨ ਜਿਹੜਾ ਸੀ ਸਾਰਾ ਚੁੱਕ ਕੇ ਰੱਖ ਕੇ ਚੰਗੀ ਤਰ੍ਹਾਂ ਤੇ ਇਹਨੂੰ ਰੱਖ ਦਾਂਗੀ। ਤੇ ਇੱਧਰ ਰੀਤਾ ਵੀ ਆ ਗਈ ਸੀਗੀ, ਤੇ ਕੰਮ ਸਾਰੇ ਰਸੋਈ ਦਾ, ਕਿਚਨ ਦਾ ਤਕਰੀਬਨ ਮੇਰਾ ਕੰਮ ਸਾਰਾ ਖਤਮ ਹੋ ਗਿਆ ਸੀ। ਮਾਰਨਿੰਗ ਬ੍ਰੇਕਫਾਸਟ ਵਗੈਰਾ ਸਾਰਾ ਬਣ ਗਿਆ ਸੀਗਾ ਤੇ ਡਸਟਿੰਗ ਵਗੈਰਾ ਰਹਿ ਗਈ ਸੀਗੀ। ਤੇ ਇੱਥੇ ਹੁਣ ਟਾਈਮ ਹੈਗਾ ਗਿਆਰਾਂ ਵਜੇ ਦਾ, ਕਿ ਮੈਂ ਅਲਮੀਰਾ ਦੇ ਨਾ ਕੱਪੜੇ ਸੰਭਾਲਣ ਲੱਗ ਗਈ, ਉਹਦੀ ਮੈਂ ਵੀਡੀਓ ਨਹੀਂ ਸ਼ੂਟ ਕੀਤੀ। ਤੇ ਇੱਥੇ ਹੁਣ ਮੈਂ ਡਰੈਸਿੰਗ ਟੇਬਲ ਵਗੈਰਾ ਸਾਰਾ ਜਿੰਨਾ ਵੀ ਸੀਗਾ, ਸਵੇਰੇ ਹੁੰਦਾ ਜਿਹੜੇ ਤਿਆਰ ਹੋ ਕੇ ਜਾਂਦੇ ਸਾਰੇ ਕੰਘੀਆਂ ਵਗੈਰਾ ਇੱਧਰ ਉੱਧਰ ਕਰ ਦਿੰਦੇ ਨੇ, ਤੇ ਤਾਂ ਕਰਕੇ ਤੇ ਇਹ ਮੈਂ ਸਾਫ਼ ਕਰਕੇ ਫਿਰ ਮੈਂ ਦਰਵਾਜ਼ੇ ਵਗੈਰਾ ਸਾਫ਼ ਕਰਨ ਲੱਗ ਗਈ ਤੇ ਚੀਜ਼ਾਂ ਨੂੰ ਮੈਂ ਰੱਖਣ ਲੱਗ ਗਈ। ਤੇ ਇੱਧਰ ਵੀ ਡਸਟ ਪਤਾ ਨਹੀਂ ਕਿੱਥੋਂ ਆ ਜਾਂਦੀ ਅੱਜ ਕੱਲ੍ਹ, ਹੁਣ ਸਰਦੀ ਵੀ ਹੈਗੀ ਹੈ ਪਰ ਠੰਡ ਫਿਰ ਵੀ ਆ ਜਾਂਦੀ ਹੈ। ਤੇ ਰੀਤਾ ਵੀ ਪੌੜੀ, ਫਿਰ ਮੈਂ ਰੀਤਾ ਨੂੰ ਕਿਹਾ ਸੀ, ਮੈਂ ਰੀਤਾ ਤੂੰ ਪੌੜੀ ਚੁੱਕ ਕੇ ਤੂੰ ਰੱਖਦੀ ਹੁਣ ਬਾਹਰ। ਤੇ ਉਹ ਕਹਿ ਰਹੀ ਸੀ, ਕਹਿੰਦੀ ਭਾਬੀ ਮੇਰੇ ਸੇ ਕਰਵਾ ਲੇਤੇ, ਮੈਂ ਕਰ ਦੇਤੀ। ਮੈਂ ਕਿਹਾ ਚਲ ਕੋਈ ਨਹੀਂ, ਮੈਂ ਕਰ ਲੂੰ। ਥੋੜ੍ਹਾ ਜਿਹਾ ਇਹ ਵਾ ਕਿ ਆਪ ਕੰਮ ਕਰਨਾ ਚਾਹੀਦਾ, ਇਹਦਾ ਸਿਹਤ ਠੀਕ ਰਹਿੰਦੀ। ਜੇ ਸਾਰਾ ਹੀ ਕਿਸੇ ਤੋਂ ਕਰਾਈ ਜਾਓ ਤਾਂ ਉਹ ਵੀ ਨਹੀਂ ਠੀਕ ਲੱਗਦਾ। ਕਿ ਆਪ ਜੋ ਕੰਮ ਕਰ ਲੈਣਾ ਉਹਦੇ ਵਿੱਚ ਸੰਤੁਸ਼ਟੀ ਵੀ ਬਹੁਤ ਹੁੰਦੀ ਹੈ, ਕਿ ਜਿਹੜਾ ਮੈਂ ਆਪ ਕੰਮ ਕਰ ਲਾਂ ਮੈਨੂੰ ਇੰਨਾ ਅੱਛਾ ਲੱਗਦਾ ਨਾ, ਆਪ ਕੰਮ ਕਰਕੇ ਮੈਨੂੰ ਬਹੁਤ ਖੁਸ਼ੀ ਮਿਲਦੀ ਆ। ਤੇ ਇੱਥੇ ਹੁਣ ਕਰ ਲਿਆ ਸੀ। ਤੇ ਅੱਜ ਮੈਂ ਮਸ਼ੀਨਾਂ ਨੂੰ ਵੀ ਤੇਲ ਵਗੈਰਾ ਦਿੱਤਾ ਸੀ ਆਪਣੀਆਂ ਨੂੰ, ਤੇ ਮੈਂ ਕਿਹਾ ਮੇਰੀਆਂ ਕੰਮ ਕਾਫੀ ਸੀ, ਸਰਦੀਆਂ ਵਾਲੇ ਦੋ ਕੁ ਸੂਟ ਸੀ, ਮੈਂ ਕਿਹਾ ਚਲੋ ਕੱਟ ਕੇ ਸੀਵਾਂਗੀ। ਤੇ ਇੱਧਰ ਮੈਂ ਹੁਣ ਇਹ ਸਾਫ਼ ਕਰਨ ਲੱਗ ਗਈ ਸੀ, ਤੇ ਧੁੱਪ ਬਹੁਤ ਸੋਹਣੀ ਆ ਰਹੀ ਸੀ ਕਮਰੇ 'ਚ, ਇਸ ਕਰਕੇ ਮੈਂ ਪਰਦਿਆਂ ਨੂੰ ਪਰੇ ਕੀਤਾ। ਮੈਂ ਕਿਹਾ ਥੋੜ੍ਹਾ ਕਰਟਨ, ਤੇ ਵਰਿੰਦਰ ਬੈਠੇ ਹੋਏ ਸੀਗੇ ਕੰਬਲ 'ਚ। ਤੇ ਹਜੇ ਅਸੀਂ ਰਜਾਈਆਂ ਵਗੈਰਾ ਨਹੀਂ ਕੱਢੀਆਂ, ਨਾ ਹੀ ਅਸੀਂ ਹਜੇ ਵੂਲਨ ਕੱਪੜੇ ਕੱਢੇ ਹੋਏ ਆ। ਅੱਜ ਰੀਤਾ ਕੋਟੀ ਸਗੋਂ ਪਾ ਕੇ ਆਈ ਸੀ, ਤੇ ਮੈਂ ਸੋਚ ਰਹੀ ਸੀ, ਮੈਂ ਰੀਤਾ ਤੂੰ ਤਾਂ ਕੋਟੀ ਪਾਈ ਆ। ਫਿਰ ਮੈਂ ਸੋਚਿਆ ਮੈਂ ਤੂੰ ਤਾਂ ਸਵੇਰੇ ਸਵੇਰੇ ਜਲਦੀ ਆਉਂਦੀ ਤਾਂ ਕਰਕੇ ਪਾਈ ਹੋਣੀ, ਹੱਸ ਰਹੀ ਸੀਗੀ ਰੀਤਾ ਵੀ। ਤੇ ਰੀਤਾ ਨੇ ਇੱਥੇ ਝਾੜੂ ਲਗਾ ਲਿਆ ਸੀ, ਪੋਚੇ ਲਗਾ ਰਹੀ ਸੀ, ਤੇ ਮੈਂ ਨਾਲ ਨਾਲ ਡਸਟਿੰਗ ਕਰੀ ਜਾ ਰਹੀ ਸੀਗੀ। ਤੇ ਮੈਨੂੰ ਹੁੰਦਾ ਕਿ ਥੋੜ੍ਹਾ ਥੋੜ੍ਹਾ ਕੰਮ ਕੁਛ ਇੱਧਰੋਂ ਕਰ, ਸਾਰਾ ਨਾਲ ਨਾਲ ਕਰਦੇ ਰਹੋ ਨਾ, ਵਧੀਆ ਰਹਿੰਦਾ। ਤੇ ਇੱਕ ਵਾਰੀ ਤਾਂ ਮੈਂ ਚੰਗੀ ਤਰ੍ਹਾਂ ਡੀਪ ਕਲੀਨਿੰਗ ਕਰ ਲੈਂਦੀ ਹਾਂ। ਇਹ ਵਾ ਕਿ ਦਰਵਾਜ਼ੇ ਜਿਹੜੇ ਹੁੰਦੇ ਮੈਂ ਇੱਕ ਦਿਨ ਛੱਡ ਕੇ ਹੀ ਕਰਦੀ ਹਾਂ, ਕਿਉਂਕਿ ਮੈਂ ਇੱਕ ਦਿਨ ਛੱਡ ਕੇ ਵਧੀਆ ਕਲੀਨਿੰਗ ਚੰਗੀ ਤਰ੍ਹਾਂ, ਉਂਝ ਮਾਰਦੀ ਕੱਪੜਾ ਹਰ ਰੋਜ਼ ਹੀ ਆ, ਪਰ ਇੱਕ ਵਾਰੀ ਡੀਪ ਕਲੀਨਿੰਗ ਚੰਗੀ ਤਰ੍ਹਾਂ ਸਾਫ਼ ਕਰ ਲੈਂਦੀ ਸ਼ੀਸ਼ੇ ਵਗੈਰਾ ਚੰਗੀ ਤਰ੍ਹਾਂ। ਤੇ ਲਓ ਜੀ, ਇੱਥੇ ਮੇਰੀ ਇਹ ਕੰਮ ਹੋ ਗਿਆ ਸੀਗਾ ਤੇ ਸਫਾਈਆਂ ਵੀ ਹੋ ਗਈਆਂ ਸੀ। ਤੇ ਦੁਪਹਿਰ ਨੂੰ ਮੈਂ ਦੇਖ ਰਹੀ ਸੀ ਮੈਂ ਕੀ ਬਣਾਵਾਂ, ਅਤੇ ਫਿਰ ਮੈਂ ਗਾਜਰ ਮਟਰਾਂ ਦੀ ਸਬਜ਼ੀ ਸੀਗੀ। ਮੈਂ ਵਰਿੰਦਰ ਨੂੰ ਕਿਹਾ, ਮੈਂ ਤੁਸੀਂ ਮੇਰੀ ਗਾਜਰਾਂ ਕੱਟ ਦਿਓ। ਕਹਿੰਦੇ ਹਾਂ, ਮੈਂ ਕੱਟ ਦਿੰਦਾ। ਅਤੇ ਉਹ ਕਹਿੰਦੇ ਚੱਲ ਤੂੰ ਮੈਨੂੰ ਫੜਾ ਦੇ, ਮੈਂ ਗਾਜਰਾਂ ਕੱਟਦਾ। ਉਹਨਾਂ ਨੇ ਗਾਜਰਾਂ ਮੈਨੂੰ ਕੱਟਤੀਆਂ ਸੀ ਅਤੇ ਮਟਰ ਮੈਂ ਫਰੋਜ਼ਨ ਰੱਖੇ ਸੀ।
ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਆਪ ਜੀ ਦਾ ਸਵਾਗਤ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਆ, ਤੁਸੀਂ ਵੀ ਸਾਰੇ ਠੀਕ ਹੋ ਆਪ ਆਪਣੇ ਘਰਾਂ ਵਿੱਚ। ਤੇ ਟਾਈਮ ਹੈਗਾ ਜੀ ਰਾਤ ਦਾ ਸਾਢੇ ਸੱਤ ਹੋ ਗਏ ਨੇ ਤੇ ਇੱਥੇ ਮੈਂ ਰੱਖੀ ਹੋਈ ਆ ਸਬਜ਼ੀ, ਸਬਜ਼ੀ ਬਣਾ ਰਹੀ ਹਾਂ ਮੈਂ।
ਸਤਿ ਸ਼੍ਰੀ ਅਕਾਲ ਫਰੈਂਡਸ, ਰਾਤੀ ਮੈਂ ਦਾਲ ਜਦ ਸਬਜ਼ੀ ਬਣਾ ਰਹੀ, ਉਸ ਤੋਂ ਬਾਅਦ ਨਾ ਮੇਰੀ ਵੀਡੀਓ ਜਿਹੜੀ ਸਾਰੀ ਨਾ ਸਟੋਰੇਜ ਭਰ ਗਈ ਸੀ ਫੋਨ ਦੀ, ਇਸ ਕਰਕੇ ਵੀਡੀਓ ਨਹੀਂ ਮੈਂ ਸ਼ੂਟ ਕਰ ਪਾਈ। ਅਤੇ ਹੁਣ ਦਿਨ ਹੈਗਾ ਮੰਗਲਵਾਰ ਦਾ ਅਤੇ ਦੋ ਤਿੰਨ ਦਿਨ ਹੋ ਗਏ ਮੇਰੇ ਕੋਲ ਵੀਡੀਓ ਨਹੀਂ ਪਈਆਂ, ਅਤੇ ਮੈਂ ਥੋੜ੍ਹੀ ਜਿਹੀ ਵੀਡੀਓ ਜਿਹੜੀ ਕੱਲ੍ਹ ਅੱਜ ਦੀ ਐਡਿਟ ਕਰਕੇ ਪਾਵਾਂਗੀ। ਅਤੇ ਟਾਈਮ ਹੈਗਾ ਚਾਰ ਵਜੇ ਦਾ। ਹੁਣ ਮੈਂ ਭਾਂਡੇ ਸਾਫ਼ ਕਰਕੇ ਹਟੀ ਹਾਂ ਦੁਪਹਿਰ ਵਾਸਤੇ, ਅਤੇ ਬਾਰਾਂ ਵਜੇ ਅੱਜ ਰੋਟੀ ਖਾਧੀ ਸੀਗੀ, ਲੰਚ ਬਰੰਚ ਇਕੱਠਾ ਹੀ ਹੋ ਗਿਆ। ਅਤੇ ਹੁਣ ਹਸਬੈਂਡ ਕਹਿ ਰਹੇ ਸੀ ਭੁੱਖ ਲੱਗੇ, ਅਤੇ ਮੈਂ ਲੱਗੀ ਸੀ ਉਪਮਾ ਬਣਾਉਣ ਸੂਜੀ ਦਾ, ਅਤੇ ਵਰਿਆਮ ਕਹਿੰਦਾ ਨਹੀਂ, ਤੁਸੀਂ ਬਣਾ ਦਿਓ ਸੂਜੀ ਦਾ ਹਲਵਾ। ਹਾਂਜੀ ਫਰੈਂਡਸ, ਇੱਥੇ ਮੈਂ ਲੱਗ ਗਈ ਸੀ ਸੂਜੀ ਦਾ ਹਲਵਾ ਬਣਾਉਣ ਅਤੇ ਬੜੇ ਆਸਾਨ ਤਰੀਕੇ ਦੇ ਨਾਲ ਮੈਂ ਹਲਵਾ ਬਣਾਉਂਦੀ ਹਾਂ। ਅਗਰ ਤੁਹਾਨੂੰ ਇਹ ਮੇਰੀ ਰੈਸਪੀ ਅੱਛੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਦੱਸਿਓ। ਅਤੇ ਇਸ ਕੜਾਹੀ ਨੂੰ ਇਗਨੋਰ ਹੀ ਮਾਰਿਓ, ਕਿਉਂਕਿ ਇਹ ਕੜਾਹੀ 'ਚ ਮੈਂ ਪਕੌੜੇ ਵਗੈਰਾ ਅਤੇ ਹੋਰ ਵੀ ਜ਼ਿਆਦਾ ਤੜਕੇ ਇਹਦੇ 'ਚ ਹੀ ਲਾਉਂਦੀ ਹਾਂ। ਇਹ ਨਹੀਂ ਕਿ ਮੇਰੇ ਕੋਲ ਕੜਾਹੀਆਂ ਨਹੀਂ ਆਈਆਂ, ਕੜਾਹੀਆਂ ਬਹੁਤ ਨੇ, ਪਰ ਮੈਂ ਅਤੇ ਇੱਥੇ ਮੈਂ ਇੱਕ ਕੌਲੀ ਸੂਜੀ ਦੀ ਪਾਈ ਸੀਗੀ ਅਤੇ ਇਹਦੇ 'ਚ ਮੈਂ ਚੀਨੀ ਆਪਣੇ ਕਰਕੇ ਅਸੀਂ ਘੱਟ ਖਾਂਦੇ, ਇਸ ਕਰਕੇ ਘੱਟ ਪਾਵਾਂਗੇ। ਇੱਕ ਇੱਕ ਕੌਲੀ ਚੀਨੀ ਸੂਜੀ ਦੀ ਮੈਂ ਪਾ ਲਈ ਅਤੇ ਇਹਨੂੰ ਚੰਗੀ ਤਰ੍ਹਾਂ ਮੈਂ ਬਰਾਊਨ ਕਰ ਲਿਆ, ਚੰਗੀ ਤਰ੍ਹਾਂ ਭੁੰਨ ਲਿਆ ਅਤੇ ਘੱਟ ਸੇਕ 'ਤੇ ਹੀ ਮੈਂ ਘੱਟ ਫਲੇਮ 'ਤੇ ਹੀ ਮੈਨੂੰ ਨਾ ਭੁੰਨਿਆ ਸੀਗਾ। ਅਤੇ ਇਹਨੂੰ ਮੈਂ ਚੰਗੀ ਤਰ੍ਹਾਂ ਭੁੰਨ ਲਾਂਗੀ ਅਤੇ ਭੁੰਨਣ ਤੋਂ ਬਾਅਦ ਫਿਰ ਮੈਂ ਥੋੜ੍ਹਾ ਜਿਹਾ ਜਦੋਂ ਬਰਾਊਨ ਥੋੜ੍ਹਾ ਜਿਹਾ ਰਹਿ ਗਿਆ, ਫਿਰ ਮੈਂ ਘਿਓ ਪਾ ਦਿੱਤਾ ਸੀ ਇਹਦੇ ਵਿੱਚ, ਦੇਸੀ ਘਿਓ। ਅਤੇ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਅਤੇ ਮੈਂ ਦੇਸੀ ਘਿਓ ਮੈਂ ਵੈਸੇ ਤਾਂ ਪਹਿਲਾਂ ਹੀ ਪਾ ਕੇ ਫਿਰ ਭੁੰਨ ਲੈਂਦੀ ਹੁੰਦੀ, ਪਰ ਮੈਂ ਅੱਜ ਨਾ ਸੂਜੀ ਨੂੰ ਪਹਿਲਾਂ ਹੀ ਭੁੰਨ ਲਿਆ ਸੀ, ਕਿਉਂਕਿ ਮੈਂ ਤਕਰੀਬਨ ਸੂਜੀ ਹਮੇਸ਼ਾ ਜਦੋਂ ਵੀ ਲਿਆਵਾਂ ਨਾ ਭੁੰਨ ਕੇ ਹੀ ਰੱਖਦੀ ਹੁੰਦੀ ਹਾਂ ਸੂਜੀ ਨੂੰ, ਅਤੇ ਇਸ ਵਾਰ ਮੈਂ ਭੁੰਨਿਆ ਨਹੀਂ ਸੀਗਾ। ਹਜੇ ਮੈਂ ਸੂਜੀ ਲੈ ਦੇ ਪੈਕਟ ਜਿਹੜੇ ਖੋਲ੍ਹੇ ਹੋਏ ਸੀ, ਉਹ ਵੀ ਭੁੰਨ ਕੇ ਰੱਖਣੀ ਆ ਮੈਂ। ਅਤੇ ਜਦੋਂ ਕੋਈ ਗੈਸਟ ਵਗੈਰਾ ਆਵੇ ਤਾਂ ਬਹੁਤ ਜਲਦੀ ਤੁਸੀਂ ਸੂਜੀ ਮਤਲਬ ਇੱਦਾਂ ਹਲਵਾ ਬਣਾ ਸਕਦੇ ਹੋ। ਜੋ ਭੁੱਜੀ ਹੋਈ ਸੂਜੀ ਨਾਲ ਸੁੰਡੀਆਂ ਵਗੈਰਾ ਨਹੀਂ ਪੈਂਦੀਆਂ ਸੂਜੀ 'ਚ। ਅਤੇ ਇੱਕ ਸਾਈਡ 'ਤੇ ਮੈਂ ਪਾਣੀ ਰੱਖਤਾ ਸੀ ਗਰਮ, ਅਤੇ ਇੱਥੇ ਮੇਰੀ ਬਰਾਊਨ ਹੋ ਚੱਲੀ ਸੂਜੀ ਅਤੇ ਘਿਓ ਮੈਂ ਪਾ ਦਿੱਤਾ ਸੀ ਇਹਦੇ ਵਿੱਚ। ਅਤੇ ਇਸ ਤੋਂ ਬਾਅਦ ਜਦੋਂ ਚੰਗੀ ਤਰ੍ਹਾਂ ਘਿਓ ਉੱਪਰ ਆ ਜੇ ਤਾਂ ਫਿਰ ਪਤਾ ਲੱਗ ਜਾਂਦਾ ਕਿ ਸੂਜੀ ਜੀ ਭੁੱਜ ਗਈ ਆ। ਅਤੇ ਇਹ ਮੈਂ ਕੌਲੀ ਇੱਕ ਬਰੂਦਾ ਜਿਹੜੀ ਸ਼ੱਕਰ ਹੁੰਦੀ, ਦੇਸੀ ਸ਼ੱਕਰ ਹੁੰਦੀ ਜਿਹਨੂੰ ਕਹਿ ਦਿੰਦੇ, ਉਹ ਮੈਂ ਰੱਖੀ ਸੀ, ਪਰ ਮੈਂ ਹਾਫ ਹੀ ਪਾਵਾਂਗੀ ਕਿਉਂਕਿ ਅਸੀਂ ਘੱਟ ਖਾਂਦੇ, ਇਸ ਕਰਕੇ। ਅਤੇ ਨਾਲ ਹੀ ਮੈਂ ਇਹਦੇ 'ਤੇ ਪਾ ਤਾ ਪਾਣੀ। ਅਤੇ ਦੇਖੋ ਜੀ, ਕੜ ਪਰ ਕੜਾਹ ਬਣ ਕੇ ਹੋ ਗਿਆ ਤਿਆਰ ਸੂਜੀ ਦਾ, ਅਤੇ ਵਰਿਆਮ ਬਹੁਤ ਖੁਸ਼ ਹੋ ਕੇ ਖਾਂਦਾ। ਅਤੇ ਉਹਨੂੰ ਹੁੰਦਾ ਕਿ ਹੁਣ ਸ਼ਾਮ ਸੀਗੀ, ਉਹਨੇ ਟਿਊਸ਼ਨ 'ਤੇ ਜਾਣਾ ਸੀਗਾ ਅਤੇ ਕਹਿ ਰਿਹਾ ਸੀ ਕਿ ਅਤੇ ਮੈਨੂੰ ਮੈਂ ਥੋੜ੍ਹੀ ਸਰਦੀ ਵੀ ਹੈਗੀ ਸੀ, ਮੈਂ ਚੱਲ ਥੋੜ੍ਹਾ ਉਹਨੂੰ ਜ਼ੁਕਾਮ ਜਿਹਾ ਵੀ ਲੱਗਾ ਸੀ, ਮੈਂ ਥੋੜ੍ਹਾ ਗਰਮ ਗਰਮ ਖਾ ਲਏਗਾ, ਉਹਦਾ ਗਲਾ ਵੀ ਠੀਕ ਹੋ ਜਾਏਗਾ। ਅਤੇ ਵਰਿੰਦਰ ਨੂੰ ਵੀ ਬਹੁਤ ਪਸੰਦ ਹੈ ਹਲਵਾ ਵਗੈਰਾ, ਅਤੇ ਮੈਂ ਇਸ ਕਰਕੇ ਸ਼ੱਕਰ ਜਿਹੜੀ ਥੋੜ੍ਹੀ ਘੱਟ ਪਾਈ ਸੀ। ਅਤੇ ਵਰਿਆਮ ਤੁਹਾਨੂੰ ਪਤਾ ਹੈ ਕਿ ਉਹ ਬਦਾਮ ਵਗੈਰਾ ਇੱਦਾਂ ਦਵਾਂ ਤਾਂ ਨਹੀਂ ਖਾਂਦੇ, ਅਤੇ ਉਹਦਾ ਮੈਂ ਮਿਕਸਰ ਕੁੱਟ ਕੇ ਰੱਖਿਆ ਸੀ, ਅਤੇ ਮੈਂ ਕਿਹਾ ਇਹਨੇ ਉਂਝ ਜੇ ਬਦਾਮ ਕੱਟ ਕੇ ਪਾਏ ਤਾਂ ਇਹਨੇ ਖਾਣੇ ਨਹੀਂ, ਅਤੇ ਮੈਂ ਉਹਦਾ ਜਿਹੜਾ ਮਿਕਸਰ ਕੁੱਟ ਕੇ ਰੱਖਿਆ ਹੋਇਆ ਸੀ ਨਾ, ਉਹ ਮੈਂ ਪਾ ਦਿੱਤੇ ਦੋ ਤਿੰਨ ਚਮਚ ਉੱਪਰੋਂ ਦੀ, ਅਤੇ ਇਹਨੂੰ ਪਤਾ ਨਹੀਂ ਲੱਗਾ ਕਿ ਮੈਂ ਪਾਇਆ। ਅੱਜ ਕਹਿੰਦਾ ਆਂਦਾ ਹਲਵਾ ਬੜਾ ਸਵਾਦ ਬਣਿਆ, ਤੁਸੀਂ ਡਰਾਈ ਫਰੂਟ ਨਹੀਂ ਨਾ ਪਾਇਆ ਤਾਂ ਕਰਕੇ ਅੱਛਾ ਬਣਿਆ। ਮੈਂ ਕਿਹਾ ਤੈਨੂੰ ਤਾਂ ਪੁੱਤ ਪਤਾ ਹੀ ਨਹੀਂ ਲੱਗਾ ਕਿ ਡਰਾਈ ਫਰੂਟ ਪੈ ਗਿਆ ਵਿੱਚ। ਮੈਂ ਹੱਸ ਰਹੀ ਸੀ ਉਹਨੂੰ, ਮੈਂ ਕਿਹਾ ਹਾਂ ਹਾਂ ਮੈਂ ਡਰਾਈ ਫਰੂਟ ਨਹੀਂ ਪਾਇਆ। ਅਤੇ ਮੈਂ ਮਿਕਸ ਕਰਕੇ ਕੁੱਟ ਕੇ ਰੱਖਿਆ ਹੋਇਆ, ਮੈਂ ਦੁੱਧ ਵਿੱਚ ਵੀ ਉਹਦੇ ਮਿਕਸ ਕਰ ਦਿੰਦੀ ਹਾਂ। ਅਤੇ ਲਓ ਜੀ, ਹਲਵਾ ਬਣ ਕੇ ਹੋ ਗਿਆ ਤਿਆਰ। ਅਤੇ ਆਜੋ ਜਿੰਨ ਜਿੰਨੇ ਖਾਣਾ।
ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਫਰੈਂਡਸ। ਸੂਜੀ ਦਾ ਹਲਵਾ ਬਣਾਇਆ ਸੀ ਅੱਜ ਤੇ ਉਹ ਉਹ ਖਾ ਕੇ ਹੁਣ ਤੇ ਟਾਈਮ ਹੁਣ ਹੋ ਗਿਆ ਜੀ ਸ਼ਾਮ ਦਾ ਪੰਜ, ਸਾਢੇ ਪੰਜ, ਛੇ ਵੱਜ ਗਏ ਤੇ ਹਨੇਰਾ ਹੋ ਗਿਆ ਬਾਹਰ। ਅੱਜ ਕੱਲ੍ਹ ਬਹੁਤ ਜਲਦੀ ਦਿਨ ਢਲ ਰਹੇ ਨੇ, ਤੁਹਾਨੂੰ ਪਤਾ ਬਹੁਤ ਛੋਟੇ ਛੋਟੇ ਦਿਨ ਆ ਗਏ। ਤੇ ਸਬਜ਼ੀ ਮੈਂ ਬਣਾ ਲਈ, ਦਾਲ ਬਣਾ ਲਈ ਆ, ਦੁੱਧ ਮੈਂ ਗਰਮ ਕਰ ਲਿਆ ਤੇ ਇੱਥੇ ਹੁਣ ਮੈਂ ਬਰਤਨ ਸਾਫ਼ ਕਰਕੇ ਸਾਰੇ ਰੱਖ ਲਏ ਆ ਤੇ ਕੰਮ ਮੇਰਾ ਤਕਰੀਬਨ ਸਾਰਾ ਖਤਮ ਹੋ ਗਿਆ। ਤੇ ਅੱਜ ਦਾ ਵਲੋਗ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਹਾਂ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਅਗਰ ਤੁਹਾਨੂੰ ਥੋੜ੍ਹੀ ਜਿਹੀ ਵੀਡੀਓ ਮੇਰੀ ਅੱਛੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ, ਅੱਛੇ ਅੱਛੇ ਕਮੈਂਟ ਦਿਓ। ਤੁਹਾਡੇ ਸਾਰੇ ਭੈਣ ਭਰਾਵਾਂ ਦੇ ਸਾਥ ਦੇ ਨਾਲ ਇੱਥੋਂ ਤੱਕ ਅਸੀਂ ਵਨ ਕੇ ਹੋ ਗਏ ਸਾਡੇ, ਤੇ ਅੱਗੇ ਵੀ ਤੁਸੀਂ ਹੀ ਪਹੁੰਚਾਉਣਾ ਹੈ। ਤੇ ਮਿਲਦੇ ਹਾਂ ਜੀ ਕੱਲ੍ਹ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਹਾਂ। ਜੇ ਥੋੜ੍ਹੀ ਜਿਹੀ ਵੀਡੀਓ ਤੁਹਾਨੂੰ ਚੰਗੀ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, okay, bye bye, take care. ਮਿਲਦੇ ਹਾਂ ਕੱਲ੍ਹ ਫਿਰ ਨਵਾਂ ਵਲੋਗ ਲੈ ਕੇ ਆਉਂਦੇ ਹਾਂ।